SCREENSHOT ਲੜਕੇ ਨੂੰ ਦਿਖਾਤਾ ਜੀ। ਲੜਕੇ ਨੂੰ ਦਿਖਾ ਕੇ ਕਹਿੰਦਾ, ਦੇਖੋ ਜੀ, ਚੌਵੀ ਹਜ਼ਾਰ ਰੁਪਇਆ ਦਾ ਤੁਹਾਨੂੰ ਪੈਸੇ ਪੈ ਗਏ ਨੇ। ਇਹਨੇ ਕਨਫਰਮ ਕਰਨ ਲਈ ਜਦੋਂ ਫੋਨ ਸਾਨੂੰ ਲਾਇਆ, ਇਹਨੇ 'ਚ ਉਹ ਬੰਦਾ ਦੁਕਾਨ ਚੋਂ ਨਿਕਲ ਗਿਆ।
ਜੀ ਹਾਂ, ਮਾਮਲਾ ਸਮਰਾਲੇ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਗੁਰੂ ਨਾਨਕ ਰੋਡ ਤੇ ਪੈਂਦੀ ਮੋਬਾਈਲਾਂ ਦੀ ਦੁਕਾਨ ਤੇ ਅਣਪਛਾਤੇ ਮੋਟਰਸਾਈਕਲ ਸਵਾਰ ਆਉਂਦੇ ਨੇ, ਨਕਲੀ ਪੇਮੈਂਟ ਦਾ SCREENSHOT ਦਿਖਾ ਕੇ ਚੌਵੀ ਹਜ਼ਾਰ ਰੁਪਏ ਦੀ ਠੱਗੀ ਮਾਰ ਕੇ ਫਰਾਰ ਹੋ ਜਾਂਦੇ ਨੇ। ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਆਓ ਆਪਾਂ ਇਸ ਦੁਕਾਨਦਾਰ ਦੇ ਨਾਲ ਕਰਦੇ ਹਾਂ ਗੱਲਬਾਤ ਤੇ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ। ਜੀ ਹਾਂ, ਮਾਮਲਾ ਸਮਰਾਲੇ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਪੀੜਤ ਦੁਕਾਨਦਾਰ ਰਾਜਵਿੰਦਰ ਨੇ ਦੱਸਿਆ ਕਿ ਮੇਰੀ ਮੋਬਾਈਲ ਦੀ ਦੁਕਾਨ ਤੇ ਕਰੀਬ ਦੋ ਕੁ ਵਜੇ ਮੋਟਰਸਾਈਕਲ ਤੇ ਚਾਰ ਨੌਜਵਾਨ ਦੁਕਾਨ ਦੇ ਬਾਹਰ ਆ ਕੇ ਰੁਕੇ ਅਤੇ ਉਹਨਾਂ ਦੇ ਵਿੱਚੋਂ ਇੱਕ ਨੌਸਰਬਾਜ਼ ਨੌਜਵਾਨ ਮੇਰੀ ਦੁਕਾਨ ਦੇ ਅੰਦਰ ਆਇਆ ਅਤੇ ਮੇਰੀ ਦੁਕਾਨ ਤੇ ਕੰਮ ਕਰਦੇ ਲੜਕੇ ਨੂੰ ਨਵਾਂ ਮੋਬਾਈਲ ਦਿਖਾਉਣ ਦੇ ਲਈ ਕਿਹਾ। ਇਸ ਤੋਂ ਬਾਅਦ ਉਕਤ ਨੌਸਰਬਾਜ਼ ਨੇ ਮੇਰੀ ਦੁਕਾਨ ਤੋਂ ਮੋ- ਦੋ ਮੋਬਾਈਲ ਅਲੱਗ-ਅਲੱਗ ਕੰਪਨੀਆਂ ਅਤੇ ਇੱਕ ਆਈਪੈਡ, ਜਿਨ੍ਹਾਂ ਦਾ ਕੁੱਲ ਜਿਨ੍ਹਾਂ ਦੀ ਕੁੱਲ ਕੀਮਤ ਚੌਵੀ ਹਜ਼ਾਰ ਰੁਪਏ ਹੋਈ, ਜਿਸ ਦਾ ਪੱਕਾ ਬਿੱਲ ਉਕਤ ਨੌਸਰਬਾਜ਼ ਨੂੰ ਦਿੱਤਾ ਗਿਆ ਤੇ ਮੋਬਾਈਲ ਅਤੇ ਆਈਪੈਡ ਖਰੀਦਣ ਤੋਂ ਬਾਅਦ ਉਕਤ ਵਿਅਕਤੀ ਨੇ ਕਿਹਾ, ਮੈਂ ਪੇਮੈਂਟ ONLINE ਕਰਾਂਗਾ, ਕਿਸੇ ਤੋਂ ਮੈਂ ਪੇਮੈਂਟ ਪਵਾਉਣੀ ਹੈ। ਥੋੜ੍ਹੀ ਦੇਰ ਬਾਅਦ ਉਕਤ ਨੌਸਰਬਾਜ਼ ਨੇ ਮੇਰੀ ਦੁਕਾਨ ਦੇ ਲੜਕੇ ਨੂੰ ONLINE ਪੇਮੈਂਟ ਦਾ ਨਕਲੀ ਬਿੱਲ SCREENSHOT, ਜਿਸ ਵਿੱਚ ਚੌਵੀ ਹਜ਼ਾਰ ਰੁਪਇਆ ਦਿਖਾਇਆ ਤੇ ਦੁਕਾਨ ਤੋਂ ਚਲਾ ਗਿਆ। ਪੀੜਤ ਨੇ ਅੱਗੇ ਦੱਸਿਆ ਕਿ ਘਟਨਾ ਵਾਲੇ ਦਿਨ ਸਾਡੇ ਘਰ ਵਿੱਚ ਵਿਆਹ ਸੀ ਤੇ ਇਸ ਦੌਰਾਨ ਜਦੋਂ ਮੇਰੀ ਦੁਕਾਨ ਤੇ ਲੜਕੇ ਨੇ ਮੈਨੂੰ ONLINE ਪੇਮੈਂਟ ਬਾਰੇ ਫੋਨ ਕਰਕੇ ਪੁੱਛਿਆ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਮੇਰੇ ਕੋਲ ਪੇਮੈਂਟ ਦਾ ਮੈਸੇਜ ਨਹੀਂ ਆਇਆ। ਉਦੋਂ ਤੱਕ ਉਹ ਉਕਤ ਨੌਸਰਬਾਜ਼ ਨੌਜਵਾਨ ਦੁਕਾਨ ਤੋਂ ਚਲਾ ਗਿਆ ਸੀ ਤੇ ਅਸੀਂ ਚੌਵੀ ਘੰਟੇ ਪੇਮੈਂਟ ਆਉਣ ਦੀ ਉਡੀਕ ਕੀਤੀ, ਪਰ ਪੇਮੈਂਟ ਨਹੀਂ ਆਈ, ਜਿਸ ਤੋਂ ਬਾਅਦ ਅਸੀਂ ਸਮਰਾਲਾ ਪੁਲਿਸ ਸਟੇਸ਼ਨ ਤੇ ਸ਼ਿਕਾਇਤ ਦਿੱਤੀ ਹੈ।
ਕੀ ਨਾਮ ਹੈ ਤੁਹਾਡੇ?
ਰਾਜਵਿੰਦਰ ਸਿੰਘ ਜੀ।
ਕਾਹਦਾ ਕੰਮ ਆਪਣਾ?
ਆਪਣਾ ਗੁਰੂ ਨਾਨਕ ਰੋਡ ਤੋਂ ਸ਼ਾਪ ਆ ਜੀ, ਲੱਕੀ ਟੈਲੀਕਾਮ ਦੇ ਨਾਮ ਤੇ।
ਕੀ ਘਟਨਾ ਵਾਪਰੀ ਹੈ ਤੁਹਾਡੀ?
ਸਾਡੇ ਇੱਕੀ ਤਰੀਕ ਦੀ ਮੈਰਿਜ ਸੀਗੀ ਜੀ ਬ੍ਰਦਰ ਦੀ, ਅਸੀਂ ਉਧਰ ਬਿਜੀ ਸੀਗੇ, ਦੋ ਤਿੰਨ ਦਿਨ ਦੁਕਾਨਾਂ ਬੰਦ ਸੀਗੀਆਂ ਤੇ ਮੁੰਡਾ ਦੁਕਾਨ ਖੋਲਦਾ ਸੀਗਾ ਜੀ ਆਪਣਾ, ਜਿਹੜਾ ਰੱਖਿਆ ਦੁਕਾਨ ਤੇ, ਕੋਮਲ। ਤੇ ਬਾਈ ਤਰੀਕ ਨੂੰ ਸ਼ਾਮ ਨੂੰ ਸੱਤ ਵੱਜ ਕੇ ਵੀਹ ਮਿੰਟ ਤੇ ਆਪਣੀ ਦੁਕਾਨ ਦੇ ਬਾਹਰ ਵੀ ਕੈਮਰੇ ਲੱਗੇ ਹੋਏ, ਅੰਦਰ ਵੀ ਲੱਗੇ ਹੋਏ ਨੇ ਜੀ। ਦੋ ਬਾਈਕਸ ਤੇ ਚਾਰ ਸਵਾਰ, ਦੋ ਦੋ ਬੰਦੇ ਆਪਣੀ ਦੁਕਾਨ ਦੇ ਬਾਹਰ ਆ ਕੇ ਰੁਕ ਗਏ ਜੀ। ਉਹਨਾਂ 'ਚੋਂ ਇੱਕ ਬੰਦਾ ਸਾਡੀ ਦੁਕਾਨ ਦੇ ਵਿੱਚ ਐਂਟਰ ਕਰ ਗਿਆ ਜੀ। ਐਂਟਰ ਕਰਕੇ ਉਹਨੇ ਸਾਡੇ ਜਿਹੜਾ ਲੜਕਾ ਰੱਖਿਆ ਹੋਇਆ, ਇੱਕ ਸੈਮਸੰਗ ਦਾ ਨਵਾਂ ਮੋਬਾਈਲ ਖਰੀਦਿਆ ਜੀ, ਇੱਕ ਉਸਨੇ ਐਮ ਆਈ ਦਾ ਚੌਦਾਂ ਸੀ ਫਾਈਵ ਜੀ ਚਾਰ ਚੌਂਹਠ ਮੋਬਾਈਲ ਖਰੀਦਿਆ ਜੀ, ਇੱਕ ਸਾਡੇ ਕੋਲ ਪੁਰਾਣੀ ਟੈਬ ਪਈ ਸੀ ਦੋ ਹਜ਼ਾਰ ਦੋ ਦਾ ਸੌਦਾ ਕਰਕੇ ਟੋਟਲ ਅਮਾਉਂਟ ਚੌਵੀ ਹਜ਼ਾਰ ਰੁਪਈਆ ਦੀ ਬਣੀ ਜੀ। ਉਹ ਕਹਿੰਦਾ ਕੈਸ਼ ਮੇਰੇ ਕੋਲ ਹੈ ਨਹੀਂ, ਮੇਰੇ ਕੋਲ ਨੰਬਰ ਵੀ ਹੈ ਨਹੀਂ। ਤੇ ਮੁੰਡੇ ਨੇ ਪੁੱਛਿਆ, ਬਿੱਲ ਦੇ ਵਿੱਚ ਜਦੋਂ ਅਸੀਂ ਬਿੱਲ ਕੱਟਦੇ ਹਾਂ ਜੀ ਤਾਂ ਉਹਦੇ 'ਚ ਨਾ ਨੰਬਰ ਮੈਂਸ਼ਨ ਕਰਨਾ ਹੁੰਦਾ। ਜਦੋਂ ਉਹਨੂੰ ਨੰਬਰ ਪੁੱਛਿਆ ਗਿਆ, ਉਹ ਕਹਿੰਦਾ ਵੀ ਨੰਬਰ ਮੇਰੇ ਕੋਲ ਹੈ ਨਹੀਂ, ਤੁਸੀਂ ਨੰਬਰ ਦੀ ਲੋੜ ਨਹੀਂ। ਪਿੰਡ ਪੁੱਛਿਆ ਗਿਆ, ਉਹ ਕਹਿੰਦਾ ਪਿੰਡ ਦੀ ਵੀ ਲੋੜ ਨਹੀਂ। ਨਾਮ ਪੁੱਛਿਆ, ਉਸਨੇ ਨਾਮ ਆਸ਼ੂ ਰਾਮ ਦੇ ਨਾਮ ਤੇ ਬਿੱਲ ਕਟਾ ਕੇ ਕਹਿੰਦਾ ਇੰਨਾ ਹੀ ਰਹਿਣ ਦਿਓ, ਸਾਨੂੰ ਇਹ ਤੋਂ ਜ਼ਿਆਦਾ ਲੋੜ ਨਹੀਂ ਹੈਗੀ। ਤੇ ਪੇਮੈਂਟ ਉਹ ਕਹਿੰਦਾ ਮੈਂ ਕਿਸੇ ਤੋਂ ਪਵਾਵਾਂਗਾ ਜੀ। ਤੇ ਉਸਨੇ ਚੌਵੀ ਹਜ਼ਾਰ ਦਾ SCREENSHOT ਲੜਕੇ ਨੂੰ ਦਿਖਾਤਾ ਜੀ। ਲੜਕੇ ਨੂੰ ਦਿਖਾ ਕੇ ਕਹਿੰਦਾ, ਦੇਖੋ ਜੀ, ਚੌਵੀ ਹਜ਼ਾਰ ਰੁਪਇਆ ਦਾ ਤੁਹਾਨੂੰ ਪੈਸੇ ਪੈ ਗਏ ਨੇ। ਇਹਨੇ ਕਨਫਰਮ ਕਰਨ ਲਈ ਜਦੋਂ ਫੋਨ ਸਾਨੂੰ ਲਾਇਆ, ਇਹਨੇ 'ਚ ਉਹ ਬੰਦਾ ਦੁਕਾਨ ਚੋਂ ਨਿਕਲ ਗਿਆ। ਤੇ ਜਦੋਂ ਸਾਨੂੰ ਪਤਾ ਕਿ ਲੱਗਿਆ, ਅਸੀਂ ਕਿਹਾ ਪੈਸੇ ਆਏ ਨਹੀਂ ਹੈਗੇ, ਸਾਡੀ ਗੱਲ ਕਰਵਾਓ ਕਸਟਮਰ ਨਾਲ। ਇਹ ਕਹਿੰਦਾ ਜੀ ਉਹ ਤਾਂ ਤੁਹਾਨੂੰ ਜਦੋਂ ਕਾਲ ਲਗਾਈ ਉਦੋਂ ਹੀ ਨਿਕਲ ਗਿਆ ਜੀ।
ਠੀਕ ਹੈ ਜੀ। ਤੇ ਉਸ ਤੋਂ ਦੂਸਰੇ ਦਿਨ ਅਸੀਂ ਵਿਆਹ 'ਚ ਬਿਜ਼ੀ ਸੀਗੇ, ਦੂਸਰੇ ਦਿਨ ਸ਼ਾਇਦ ਮੈਸੇਜ ਕਈ ਵਾਰ ਲੇਟ ਆਉਂਦਾ ਜੀ, ਬਿਜ਼ਨਸ ਅਕਾਊਂਟ 'ਚ ਪੈਸੇ ਕਈ ਵਾਰ ਨੈਕਸਟ ਡੇ ਟ੍ਰਾਂਸਫਰ ਹੁੰਦੇ ਨੇ ਜੀ। ਜਦੋਂ ਅਸੀਂ ਨੈਕਸਟ ਡੇ ਟ੍ਰਾਂਸਫਰ ਚੈੱਕ ਕੀਤਾ, ਅਕਾਊਂਟ 'ਚ ਟ੍ਰਾਂਸਫਰ 'ਚ ਪੈਸੇ ਕੋਈ ਵੀ ਨਹੀਂ ਸੀਗਾ। ਤੇ ਅਸੀਂ ਇੱਧਰੋਂ ਜਦੋਂ ਦੁਬਾਰਾ ਪਾ ਕੇ ਦੇਖਿਆ ਆਪਣੇ ਪੈਸੇ, ਸਾਡੇ ਪੈਸੇ ਪੈ ਰਹੇ ਨੇ, ਲੇਕਿਨ ਉਸ ਬੰਦੇ ਦੇ ਪੈਸੇ ਸਾਡੇ ਅਕਾਊਂਟ 'ਚ ਨਹੀਂ ਆਏ। ਫਿਰ ਅਸੀਂ ਕੱਲ ਤਕਰੀਬਨ ਚੌਵੀ ਤਰੀਕ ਨੂੰ ਥਾਣੇ ਦੇ ਵਿੱਚ ਇੱਕ ਲਿ- ਲਿਖਤੀ ਰੂਪ ਦੇ ਵਿੱਚ ਐਪਲੀਕੇਸ਼ਨ ਦੇ ਕੇ ਆਂਦੀ ਹੈ ਜੀ ਐਸਐਸਓ ਸਾਹਿਬ ਨੂੰ, ਤੇ ਅਸੀਂ ਸਾਰੇ ਗਰੁੱਪਾਂ ਦੇ ਵਿੱਚ ਪਾ ਦਿੱਤਾ ਸੀਗਾ ਉਸ ਲੜਕੇ ਜੋ ਐਂਟਰ ਕੀਤਾ ਵਾ, ਡਿਟੇਲ ਵਗੈਰਾ, ਉਸ ਲੜਕੇ ਦੀ ਫੋਟੋ ਵਗੈਰਾ ਜੋ ਸ- ਕੈਮਰੇ ਦੇ ਵਿੱਚ ਆਈ ਸੀ। ਗਰੁੱਪਾਂ 'ਚ ਪਾਉਣ ਤੋਂ ਬਾਅਦ ਅਜੇ ਅਸੀਂ ਥਾਣੇ ਦੇ ਅੱਗੇ ਪਹੁੰਚੇ ਹਾਂ ਜੀ, ਮੈਂ ਓਪੋ ਕੰਪਨੀ 'ਚ ਇੱਕ ਲੜਕਾ ਸਾਡਾ ਲੱਗਿਆ ਹੋਇਆ ਮਨਪ੍ਰੀਤ, ਉਸ ਦੀ ਮੈਨੂੰ ਕਾਲ ਆ ਗਈ। ਉਹ ਕਹਿੰਦਾ ਵੀ ਜਿਹੜਾ ਤੁਹਾਡੇ ਤੋਂ ਬੰਦਾ ਚੋਰੀ ਕਰਕੇ ਲੈ ਕੇ ਗਿਆ, ਉਹ ਸਮਰਾਲੇ ਤੋਂ ਖੰਨੇ ਇੱਕ ਕਾਊਂਟਰ ਤੇ ਸੈੱਟ ਵੇਚ ਕੇ ਗਿਆ ਵਾ। ਖੰਨੇ ਦੁਕਾਨਦਾਰ ਨੇ ਉਹਦੀ ਪੁਸ਼ਟੀ ਕਰ ਦਿੱਤੀ ਜੀ। ਉਸ ਦਾ ਆਧਾਰ ਕਾਰਡ ਵੀ ਉਸਦੇ ਕੋਲ ਉਹਨੇ ਜਮ੍ਹਾਂ ਕਰਵਾਇਆ ਸੀਗਾ। ਉਸ ਦੀ ਸ- ਸਾਨੂੰ WhatsApp ਰਾਹੀਂ ਉਹਨੇ ਮੈਸੇਜ ਕੀਤਾ, ਉਹ ਖੰਨੇ ਦਾ ਬੰਦਾ ਜੀ। ਅਸੀਂ ਸਾਰੀ ਡਿਟੇਲ, ਆਧਾਰ ਕਾਰਡ ਵਗੈਰਾ, ਜੋ ਬੰਦਾ ਸਾਡੀ ਦੁਕਾਨ ਤੋਂ ਚੌਵੀ ਹਜ਼ਾਰ ਦੀ ਠੱਗੀ ਮਾਰ ਕੇ ਗਿਆ ਹੈ, ਉਸ ਦਾ ਪਿੰਡ, ਸਾਰਾ ਕੁਝ, ਉਸ ਦਾ ਬਕਾਇਦਾ ਨੰਬਰ ਜਿਹੜਾ ਕਿ ਉਸ ਦਾ ਆਧਾਰ ਕਾਰਡ ਨਾਲ ਨੰਬਰ ਲਿੰਕ ਹੈ, ਉਹ ਅਸੀਂ ਸਮਰਾਲੇ ਐਸਐਚਓ ਸਾਹਿਬ ਨੂੰ ਪੇਸ਼ ਕਰ ਦਿੱਤਾ ਜੀ।
ਮੈਂ ਤੁਸੀਂ ਇਹ ਗੱਲ ਕਹਿਣਾ ਚਾਹੁੰਦੇ ਹੋ ਕਿ ਉਹਨਾਂ ਨੇ SCREENSHOT ਦਿਖਾਇਆ ਪੇਮੈਂਟ ਦਾ ਤੇ ਬਾਅਦ ਠੱਗੀ ਮਾਰ ਗਏ।
ਪੇਮੈਂਟ ਦਾ, ਬਾਅਦ ਚੋਂ ਠੱਗੀ ਮਾਰ ਗਏ। ਜਦੋਂ ਅਸੀਂ ਇਹਨੇ ਮੁੰਡੇ ਨੇ ਕਨਫਰਮ ਕੀਤਾ, ਜਦੋਂ ਤੋਂ ਉਹ ਨਿਕਲ ਗਏ ਜੀ ਗੇਮ ਪਾ ਕੇ।
ਇਸ ਮਾਮਲੇ ਦੇ ਹਿਸਾਬ ਨਾਲ ਤਾਂ ਕੋਈ ਦੁਕਾਨਦਾਰ ਕਿਸੇ ਤੋਂ ਕੋਈ ਸੇਫ ਨਹੀਂ, ਕੋਈ ਕੰਮ ਨਹੀਂ ਕਰ ਸਕਦਾ।
ਕੋਈ ਵੀ ਸੇਫ ਨਹੀਂ, ਕੋਈ ਕੰਮ ਨਹੀਂ ਕਰ ਸਕਦਾ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ ਸਮਰਾਲਾ ਪੁਲਿਸ ਤੋਂ ਕਿ ਸਾਰੀ ਡਿਟੇਲ ਉਹਨਾਂ ਕੋਲ ਪਹੁੰਚ ਚੁੱਕੀ ਆ। ਇਸ ਤੋਂ ਬਾਵਜੂਦ ਅਸੀਂ ਜੋ ਲੜਕਾ ਉਹ ਚੋਰੀ ਕਰਕੇ ਧੋਖਾਧੜੀ ਦਾ ਮਾਮਲਾ ਕਰਕੇ ਗਿਆ, ਉਹਦੇ ਪ੍ਰੂਫ ਵੀ ਉਹਨਾਂ ਕੋਲ ਪਹੁੰਚਦੇ ਕਰ ਦਿੱਤੇ ਨੇ ਵੀ ਇਹ ਬੰਦਾ ਦੂਸਰੇ ਦਿਨ ਪੰਜ ਹਜ਼ਾਰ ਰੁਪਏ ਦੇ ਵਿੱਚ ਸੈੱਟ ਵੇਚ ਕੇ ਚਲਾ ਗਿਆ। ਸਾਡੇ ਕੋਲੋਂ ਦਸ ਹਜ਼ਾਰ ਦਾ ਖਰੀਦਿਆ ਜੀ, ਦੂਸਰੇ ਦਿਨ ਉਹ ਪੰਜ ਹਜ਼ਾਰ ਘੱਟ ਦੀ ਦੁਕਾਨਦਾਰ ਨੂੰ ਵੇਚ ਕੇ ਚਲਾ ਗਿਆ। ਹੁਣ ਅਸੀਂ ਮਾ- ਮੰਗ ਕਰਦੇ ਹਾਂ ਵੀ ਸਮਰਾਲਾ ਪੁਲਿਸ ਇਸ ਦੀ ਕਾਰਵਾਈ ਛੇਤੀ ਤੋਂ ਛੇਤੀ ਕਰੇ ਤੇ ਮੁਲਜ਼ਮ ਨੂੰ ਫੜੇ।